ਤੇ ਉਹ ਹੋਣੀ ਆ ਕਤੀੜ ਮੰਡੀਰ ਆਪਣੇ ਆਪ ਨੂੰ ਬਦਮਾਸ਼ੀ ਕਹਾਉਂਦੀ ਆ, ਚਿੱਟੇ ਚੁੱਟੇ ਵਾਲੇ। ਉਹ ਰਾਤ ਕਿਤੇ ਸਾਡੇ ਜਥੇਦਾਰ ਦੇ ਘਰ ਰੋੜੇ ਵਾਲੇ ਮਾਰ ਕੇ ਗਏ, ਦਸ ਵੀ। ਹੁਣ ਅਸੀਂ ਆਪ ਦੀ ਕਾਰਵਾਈ ਖੁਦ ਕਰਨੀ ਆ, ਉਹ ਅੱਗੇ ਅਕਾਲ ਪੁਰਖ ਜਾਣਦਾ ਜੋ ਕਰਨਾ। ਇਹਨਾਂ ਨੂੰ ਸਮਾਂ ਦਿੱਤਾ, ਪਰਚਾ ਜਦੋਂ ਕੱਟਣਗੇ ਅਸੀਂ ਉਸ ਤੋਂ ਬਾਅਦ ਹੀ ਜਾਣਾ।
ਹਾਂਜੀ। ਹੂੰ। ਕਦੋਂ ਫਿਰ?
ਤੇ ਹੁਣ ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਉਹਨਾਂ ਦੇ ਪਰਚਾ ਕੱਟ ਕੇ ਸਾਨੂੰ ਵੀ ਕਾਪੀ ਦਿਓ ਤੇ ਬੰਦੇ ਫੜ ਕੇ ਅੰਦਰ ਕਰੋ।
ਹੂੰ। ਹਾਂਜੀ ਬਾਬਾ ਜੀ, ਕੀ ਮਸਲਾ ਇਹਦਾ ਜਿਹੜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੇਵਾਦਾਰ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲੇ। ਸੋ ਸਾਡੇ ਮਹਾਂਕਾਲ ਬਾਬਾ ਬਲਜਿੰਦਰ ਸਿੰਘ ਜੀ ਸਾਦਕ, ਇਹਨਾਂ ਨੂੰ ਮਹਾਂਪੁਰਖਾਂ ਨੇ ਫਾਜ਼ਿਲਕਾ ਜ਼ਿਲ੍ਹੇ ਦੇ ਜਥੇਦਾਰ ਲਾਇਆ, ਹੁਣ ਫਰੀਦਕੋਟ ਦੇ ਲਾਇਆ।
ਹੂੰ।
ਤੇ ਉਹ ਹੋਣੀ ਆ ਕਤੀੜ ਮੰਡੀਰ ਆਪਣੇ ਆਪ ਨੂੰ ਬਦਮਾਸ਼ੀ ਕਹਾਉਂਦੀ ਆ, ਚਿੱਟੇ ਚੁੱਟੇ ਵਾਲੇ।
ਹੂੰ।
ਉਹ ਰਾਤ ਕਿਤੇ ਸਾਡੇ ਜਥੇਦਾਰ ਦੇ ਘਰ ਰੋੜੇ ਵਾਲੇ ਮਾਰ ਕੇ ਗਏ, ਦਸ ਵੀ ਬਾਹਰ ਸੀ।
ਹੂੰ।
ਮੇਰੀ ਰਾਤ ਮੁੰਸ਼ੀ ਨਾਲ ਵੀ ਗੱਲ ਹੋਈ ਆ, ਮੈਂ ਕਿਹਾ ਉਹ ਬੰਦੇ ਫੜੋ ਨਹੀਂ ਤੜਕੇ ਹੀ ਚੱਕ ਲੈਣੇ ਆ।
ਹੂੰ। ਹੂੰ।
ਹੁਣ ਦੇਖੋ ਗਿਆਰਾਂ ਬਾਰਾਂ ਇੱਕ ਦਾ ਟਾਈਮ ਆ, ਹਜੇ ਤੱਕ ਇਹਨਾਂ ਨੇ ਬੰਦੇ ਨਹੀਂ ਫੜੇ।
ਹੂੰ। ਹੂੰ।
ਹੁਣ ਅਸੀਂ ਆਪ ਦੀ ਕਾਰਵਾਈ ਖੁਦ ਕਰਨੀ ਆ, ਉਹ ਅੱਗੇ ਅਕਾਲ ਪੁਰਖ ਜਾਣਦਾ ਜੋ ਕਰਨੀ ਆ।
ਹੂੰ। ਨਹੀਂ, ਉਹ ਜਿਹੜੇ ਜਿਹੜੇ ਉਹ ਕਰਕੇ ਗਏ ਆ, ਉਹ ਤੁਸੀਂ ਪਤਾ ਵੀ ਕੌਣ ਆ ਬੰਦੇ?
ਉਲਟਾ ਸਾਨੂੰ। ਹਾਂਜੀ ਹਾਂਜੀ ਬਾਬਾ ਜੀ,
ਉਹ ਬਾਬਾ ਜੀ ਨੂੰ ਸਾਰਾ ਪਤਾ ਕਰੋ।
ਹਾਂਜੀ।
ਉਹ ਦਾਸ ਦੇ ਨਗਰ ਦੇ ਹੀ ਆ ਜੀ।
ਅੱਛਾ, ਨਹੀਂ ਉਹਨਾਂ ਨਾਲ ਪਹਿਲਾਂ ਕੋਈ ਆਪਣੀ ਲਾਗ ਡਾਟ ਆ ਜਾਂ ਕੀ?
ਨਹੀਂ, ਪਹਿਲਾਂ ਕੋਈ ਨਹੀਂ ਜੀ, ਇੱਕ ਨਾ ਹੈਗੀ ਆ।
ਅੱਛਾ। ਹੂੰ।
ਇੱਕ ਨੇ ਪਹਿਲਾਂ ਦੋ ਢਾਈ ਸਾਲ ਪਹਿਲਾਂ ਮੇਰੇ ਇਹੋ ਹੀ ਸੀਨ ਮੇਰੇ ਘਰ ਤੇ ਹੋਇਆ ਸੀਗਾ, ਇਹ ਦੋ ਢਾਈ ਸਾਲ ਪਹਿਲਾਂ, ਤਾਂ ਉਦੋਂ ਵੀ ਮੇਰੇ ਨਾਲ ਧੱਕਾ ਹੋਇਆ ਸੀ, ਕੋਈ ਵੀ ਮੇਰੇ ਨਾਲ ਨਹੀਂ ਖੜਾ ਸੀਗਾ।
ਅੱਛਾ। ਹੂੰ। ਮਤਲਬ ਹੁਣ ਦੂਜੀ ਵਾਰੀ ਅਟੈਕ ਕੀਤਾ।
ਦੂਜੀ ਵਾਰੀ ਹੋ ਗਿਆ ਜੀ।
ਅੱਛਾ, ਤੇ ਕੰਪਲੇਂਟ ਤੁਸੀਂ ਕਦੋਂ ਕੀਤੀ ਹੈ?
ਕੰਪਲੇਂਟ ਕਰਕੇ ਗਏ ਰਾਤ, ਕੱਲ ਦਿਨ ਦੀ ਪਹਿਲਾਂ ਮੁਨਸ਼ੀ ਸਾਹਿਬ ਨੂੰ ਅਸੀਂ ਮਿਲੇ ਜੀ ਕੱਲ ਦਿਨੇ।
ਅੱਛਾ, ਲਿਖਤੀ ਰੂਪ 'ਚ ਦੇਤਾ?
ਨਹੀਂ, ਕੱਲ ਦਿਨੇ ਜਿਹੜਾ ਲਿਖਤੀ ਰੂਪ 'ਚ ਨਹੀਂ ਸੀਗਾ, ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਅਸੀਂ ਬੰਦੇ ਅਰੈਸਟ ਕਰ ਲਾਂਗੇ, ਤੁਸੀਂ ਕੋਈ ਬੰਦਾ ਉਹ ਜਾਂ ਜਿਹੜਾ ਉਹਨਾਂ ਨੂੰ ਪਛਾਣਦਾ ਹੋਵੇ, ਤੁਸੀਂ ਨਾ ਸਾਹਮਣੇ ਆਏ ਜੀ, ਉਹ ਬੰਦੇ ਅਸੀਂ ਅਰੈਸਟ ਕਰਾਂਗੇ।
ਹੂੰ। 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 ਹੂੰ।
ਇਹਨਾਂ ਨੇ ਦੋ ਗੇੜੇ ਮਾਰੇ, ਨਹੀਂ ਉਹ ਬੰਦੇ ਸੂਤ ਆਏ, ਤਾਂ ਹੱਥ ਹੀ ਨਹੀਂ ਆਏ ਜੀ।
ਮਤਲਬ ਹੱਥ ਹੀ ਨਹੀਂ ਆਏ ਪੁਲਿਸ ਦੇ। ਹੁਣ ਤੁਸੀਂ ਮਿਲ ਕੇ ਆਏ ਹੋ ਪ੍ਰਸ਼ਾਸਨ ਨੂੰ?
ਹਾਂਜੀ, ਮਿਲ ਕੇ ਆਏ ਜੀ। ਤੇ ਰਾਤ ਇਹ ਨੌ ਵਜੇ ਮੇਰੇ ਘਰੇ ਜਣੀ ਵੀਹ ਪੱਚੀ ਬੰਦਿਆਂ ਨੇ ਜਣੀ ਜੇ ਗਲੇ ਚ ਲਾਏ, ਇੱਟਾਂ ਮਾਰੀਆਂ।
ਤੁਸੀਂ ਘਰੇ ਸੀ?
ਅਸੀਂ ਘਰੇ ਸੀ, ਮੇਰੇ ਇੱਕ ਪੋਤਰਾ, ਇੱਕ ਦੋਹਤਰਾ, ਕੁੜੀ ਜਾਪਾ ਕੱਟਣ ਆਈ, ਇਹ ਬੱਚਾ ਹੋਣ ਵਾਲਾ, ਉਹ ਕੁੜੀ ਦੇ ਵੀ ਸੱਟ ਲੱਗੀ ਹੈ ਤੇ ਦਸ ਉਹਨੂੰ ਵੀ ਦਵਾਈ ਬੂਟੀ ਦਵਾ ਰਿਹਾ ਤੇ ਉਹਨੂੰ ਵੀ ਮੈਂ ਕੋਈ ਦਾਖਲ ਐਡਮਿਟ ਕਰਵਾਉਣਾ ਪਊਗਾ ਮੈਨੂੰ।
ਹੂੰ। ਹੂੰ। ਹੁਣ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਵਾਇਆ?
ਕੁਛ ਨਹੀਂ ਜੀ, ਅਜੇ ਤਾਈਂ ਬੰਦੇ ਨਹੀਂ ਫੜੇ ਜੀ।
ਕੋਈ
ਆਹ ਤਿੰਨ ਜ਼ਿਲ੍ਹਿਆਂ ਦੇ ਜਥੇਦਾਰ ਅਸੀਂ ਖੜੇ ਹਾਂ।
ਹੂੰ।
ਉਹ ਜਥੇਦਾਰ ਮਨਮੋਹਨ ਸਿੰਘ ਬਠਿੰਡੇ ਤੋਂ ਚੱਲ ਕੇ ਆ ਗਏ, ਬਾਬਾ ਜਸਵੰਤ ਸਿੰਘ ਜੀ ਸ੍ਰੀ ਮੁਕਤਸਰ ਸਾਹਿਬ ਦੇ ਜਥੇਦਾਰ ਫਾਜ਼ਿਲਕਾ ਤੋਂ ਚੱਲ ਕੇ ਆਏ, ਕਿਸੇ ਕਾਰਜ ਸੀਗੇ।
ਹੂੰ। ਹੂੰ।
ਦਾਸ ਫਰੀਦਕੋਟ ਜ਼ਿਲ੍ਹੇ ਦੇ ਜਥੇਦਾਰ ਅਤੇ ਬਾਕੀ ਆ ਸੰਗਤਾਂ ਤੁਹਾਡੇ ਸਾਹਮਣੇ ਆ ਜੀ।
ਹੂੰ।
ਤੇ ਅਜੇ ਤੱਕ ਕੋਈ ਸਾਡੀ ਸੁਣਵਾਈ ਨਹੀਂ ਹੋਈ।
ਹੂੰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਣਯੋਗ ਡਿਪਟੀ ਸਾਹਿਬ ਤਰਲੋਚਨ ਸਿੰਘ ਜੀ ਹੁਣ ਪਹੁੰਚੇ ਆ ਮੌਕੇ ਤੇ, ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਮੌਕਾ ਵੇਖ ਕੇ ਜੋ ਬਣਦੀ ਆ ਕਾਰਵਾਈ ਦੋਸ਼ੀਆਂ ਤੇ ਕਰਨ ਲੱਗੇ ਆ।
ਹੂੰ। ਹੂੰ ਹੂੰ ਤੇ ਹੁਣ
ਤੇ ਹੁਣ ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਉਹਨਾਂ ਦੇ ਪਰਚਾ ਕੱਟ ਕੇ ਸਾਨੂੰ ਉਹਦੀ ਕਾਪੀ ਦਿਓ ਤੇ ਬੰਦੇ ਫੜ ਕੇ ਅੰਦਰ ਕਰੋ।
ਹੂੰ ਹੂੰ ਹੁਣ ਤੁਹਾਡਾ ਕੀ ਅੱਗੇ ਪਲਾਨ ਆ? ਹੁਣ ਤੁਸੀਂ ਘਰੇ ਜਾ ਰਹੇ?
ਅੱਗੇ ਪਲਾਨ ਇੱਕ ਵਾਰੀ ਵੇਟ ਕਰਦੇ ਆ ਜੀ, ਅਸੀਂ ਇਹਨਾਂ ਨੂੰ
ਠੀਕ ਹੈ।
ਉਹਨਾਂ ਦੀ ਵੇਟ ਕਰ ਰਹੇ ਹਾਂ ਜੀ ਉਹਨਾਂ ਟਾਈਮ।
ਸਮਾਂ ਦਿੱਤਾ, ਪਰਚਾ ਜਦੋਂ ਕੱਟਣਗੇ ਅਸੀਂ ਉਸ ਤੋਂ ਬਾਅਦ ਹੀ ਜਾਣਾ।
ਹਾਂਜੀ। ਹੂੰ ਕਦੋਂ ਤੱਕ ਕਿਹਾ ਉਹਨਾਂ ਨੇ?
ਬਸ ਕੋਈ ਮੂਹਰੇ ਪੰਦਰਾਂ ਵੀਹ ਮਿੰਟਾਂ ਤੱਕ ਮੌਕਾ ਵੇਖ ਕੇ ਕਾਰਵਾਈ ਸ਼ੁਰੂ ਕਰਨੀ ਹੈ।
ਅੱਛਾ, ਵੀ ਕਾਰਵਾਈ ਕਰ ਦਿੰਦੇ। ਧੰਨਵਾਦ ਜੀ।
ਹਾਂ, ਆਪ ਜੀ ਨੂੰ ਬੇਨਤੀ ਆਪ ਜੀ ਵੀ ਆਓ ਜੀ, ਮੌਕਾ ਵੇਖੋ।
ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹਾਂਜੀ।